ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਦਾ ਸਵਾਗਤ ਹੈ ਜੀ ਮੇਰੇ YouTube channel ਤੇ। ਅੱਜ ਤੁਹਾਡੇ ਲਈ ਕਾਫੀ ਚਟਪਟੀ ਜਿਹੀ ਰੈਸਪੀ ਲੈ ਕੇ ਆਏ ਹਾਂ, ਜੋ ਤੁਸੀਂ ਹਰ ਖਾਣੇ ਦੇ ਵਿੱਚ ਵਰਤ ਸਕਦੇ ਹੋ ਤੇ ਇਸ ਨੂੰ ਹਫ਼ਤਾ ਭਰ ਤੁਸੀਂ ਯੂਜ਼ ਵੀ ਕਰ ਸਕਦੇ ਹੋ ਤੇ ਖਾਣ ਵਿੱਚ ਕਾਫੀ ਚਟਪਟੀ ਬਣ ਕੇ ਤਿਆਰ ਹੋਵੇਗੀ। ਤੇ ਇੱਥੇ ਮੈਂ ਹਰੀਆਂ ਮਿਰਚਾਂ ਲਈਆਂ ਨੇ, ਜੋ ਵੱਡੇ ਸਾਈਜ਼ ਦੀਆਂ ਹਰੀਆਂ ਮਿਰਚਾਂ ਹੁੰਦੀਆਂ ਨੇ ਉਹ ਲਈਆਂ ਨੇ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਵਾਸ਼ ਕਰਕੇ ਇਹਨਾਂ ਨੂੰ ਆਪਾਂ ਸੁਕਾ ਲਾਂਗੇ ਤੇ ਇਹਨਾਂ ਦੇ ਵਿੱਚ ਆਪਾਂ ਕੱਟ ਲਗਾ ਲੈਣੇ ਆ। ਤੇ ਆਪਾਂ ਇੱਥੇ ਹਰੀ ਮਿਰਚਾਂ ਨੂੰ ਕੱਟ ਲਿਆ ਹੈ ਤੇ ਇੱਥੇ ਮੈਂ ਮਸਾਲਾ ਲਿਆ ਹੈਗਾ। ਇਹਨਾਂ ਨੂੰ ਆਪਾਂ ਤਵੇ ਦੇ ਉੱਤੇ ਮੱਧਮ ਗੈਸ ਤੇ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ। ਤੇ ਆਪਣਾ ਇੱਥੇ ਮਸਾਲਾ ਵੀ ਭੁੱਜ ਗਿਆ ਤੇ ਇਹਨੂੰ ਆਪਾਂ ਠੰਡਾ ਕਰਕੇ ਇਹਨੂੰ ਬਿਲਕੁਲ ਬਰੀਕ ਆਪਾਂ ਇਸ ਨੂੰ ਕੁੱਟ ਲੈਣਾ। ਤੇ ਆਪਾਂ ਇੱਥੇ ਇਹਨੂੰ ਵੀ ਕੁੱਟ ਲਿਆ। ਜੋ ਮਸਾਲੇ ਦੀ ਸਮੱਗਰੀ ਹੈਗੀ ਆ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਿੱਤੀ ਹੈ ਤੇ ਤੁਸੀਂ ਉੱਥੇ ਚੈੱਕ ਕਰ ਸਕਦੇ ਹੋ ਜੋ ਜੋ ਮੈਂ ਮਸਾਲੇ ਐਡ ਕੀਤੇ ਹੋਏ ਨੇ। ਜੇ ਤੁਸੀਂ ਕੋਈ ਵੀ ਮਸਾਲਾ ਆਪਦੀ ਪਸੰਦ ਦਾ ਵੀ ਐਡ ਕਰਨਾ ਚਾਹੋ, ਉਹ ਵੀ ਕਰ ਸਕਦੇ ਹੋ। ਤੇ ਨਾਲ ਹੀ ਆਪਾਂ ਹਲਦੀ ਤੇ ਲੂਣ ਦਾ ਇੱਕ ਇੱਕ ਚਮਚ ਉਹ ਵੀ ਲੈ ਲੈਣਾ ਤੇ ਨਾਲ ਆਪਾਂ ਅੱਧਾ ਨਿੰਬੂ ਨਿਚੋੜ ਲਾਂਗੇ ਇਹਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ ਮਸਾਲੇ ਨੂੰ। ਤੇ ਆਪਣਾ ਮਸਾਲਾ ਇੱਥੇ ਬਣ ਕੇ ਤਿਆਰ ਹੈ। ਤੇ ਆਪਾਂ ਜੋ ਮਿਰਚਾਂ ਕੱਟੀਆਂ ਸੀਗੀਆਂ ਤੇ ਇਹਦੇ ਵਿੱਚ ਆਪਾਂ ਜੋ ਮਸਾਲਾ ਬਣਾਇਆ ਹੈ, ਇਹਨਾਂ ਨੂੰ ਭਰ ਲੈਣਾ। ਤੁਸੀਂ ਮਸਾਲਾ ਆਪਣੇ ਅਕੋਰਡਿੰਗ ਥੋੜ੍ਹਾ ਜਿਹਾ ਜ਼ਿਆਦਾ ਜਿੰਨਾ ਵੀ ਭਰਨਾ ਚਾਹੋ ਭਰ ਸਕਦੇ ਹੋ ਮਿਰਚਾਂ ਦੇ ਵਿੱਚ। ਤੇ ਸਾਰੇ ਮਸਾਲੇ ਨੂੰ ਆਪਾਂ ਮਿਰਚਾਂ ਦੇ ਵਿੱਚ ਭਰ ਲੈਣਾ। ਜੋ ਆਪਾਂ ਹੁਣ ਰੈਸਪੀ ਬਣਾਵਾਂਗੇ, ਇਹ ਹਰ ਖਾਣੇ ਨੂੰ ਬਹੁਤ ਹੀ ਟੇਸਟੀ ਬਣਾ ਦਿੰਦੀ ਹੈ। ਚਾਹੇ ਤੁਸੀਂ ਇਸ ਨੂੰ ਸੁਬਾਹ ਪਰਾਠੇ ਨਾਲ ਖਾਓ, ਚਾਹੇ ਤੁਸੀਂ ਰੋਟੀ ਨਾਲ ਖਾਓ, ਦੁਪਹਿਰ ਦੇ ਖਾਣੇ ਲਈ ਇਹ ਹਰ ਖਾਣੇ ਦਾ ਸਵਾਦ ਦੁੱਗਣਾ ਕਰ ਦਿੰਦੀ ਹੈ। ਤੇ ਆਪਾਂ ਇੱਥੇ ਮਿਰਚਾਂ ਭਰ ਲਈਆਂ ਨੇ ਤੇ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਇਹਨਾਂ ਸਾਰੀਆਂ ਮਿਰਚਾਂ ਨੂੰ ਆਪਾਂ ਇਹਨਾਂ ਨੂੰ ਵਿੱਚ ਫਰਾਈ ਕਰ ਲਾਂਗੇ ਤੇਲ ਦੇ ਵਿੱਚ। ਆਪਾਂ ਸਾਰੀਆਂ ਇੱਥੇ ਮਿਰਚਾਂ ਇਹਨਾਂ ਨੂੰ ਤੇਲ ਦੇ ਵਿੱਚ ਪਾ ਦੇਣੀਆਂ ਨੇ। ਤੇ ਆਪਾਂ ਇੱਥੇ ਹੁਣ ਸਾਰੀਆਂ ਮਿਰਚਾਂ ਤੇਲ 'ਚ ਪਾ ਤੀਆਂ ਨੇ। ਇਹਨਾਂ ਨੂੰ ਇੱਕ ਵਾਰੀ ਕੜਛੀ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇਲ 'ਚ। ਤੇ ਇਹਨਾਂ ਨੂੰ ਬਿਲਕੁਲ ਲੋ ਗੈਸ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਗੈਸ ਜ਼ਿਆਦਾ ਤੇਜ਼ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਮਿਰਚਾਂ ਮੱਚ ਜਾਣਗੀਆਂ। ਤੇ ਬਿਲਕੁਲ ਲੋ ਗੈਸ ਤੇ ਰੱਖ ਕੇ ਆਪਾਂ ਇਹਨਾਂ ਨੂੰ ਗਰਮ ਤੇਲ ਦੇ ਵਿੱਚ ਪਾ ਕੇ ਫਰਾਈ ਕਰ ਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਗਾਇਜ਼, ਆਪਣੀਆਂ ਜੋ ਮਿਰਚਾਂ ਨੇ ਚੰਗੀ ਤਰ੍ਹਾਂ ਫਰਾਈ ਹੋ ਗਈਆਂ ਨੇ ਤੇ ਆਪਣੀ ਮਿਰਚ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਤੇ ਇਸ ਨੂੰ ਤੁਸੀਂ ਇੱਦਾਂ ਖਾਓ, ਇਹਨੂੰ ਠੰਡਾ ਕਰਕੇ ਫਰਿੱਜ ਵਿੱਚ ਸਟੋਰ ਕਰ ਸਕਦੇ ਹੋ, ਹਫ਼ਤਾ ਭਰ ਚੱਲ ਜਾਏਗਾ। ਤੇ ਇਸ ਨੂੰ ਤੁਸੀਂ ਰੋਟੀ ਨਾਲ ਖਾਓ, ਚਾਹੇ ਮਾਰਨਿੰਗ ਦੇ ਵਿੱਚ ਤੁਸੀਂ ਪਰਾਠੇ ਨਾਲ ਖਾਓ, ਬਹੁਤ ਟੇਸਟੀ ਹੁੰਦੀ ਹੈ। ਇਹਦੇ ਨਾਲ ਜਿਹਨੂੰ ਨਹੀਂ ਵੀ ਪਸੰਦ ਉਹ ਵੀ ਖਾਊਗਾ। ਬਹੁਤ ਟੇਸਟੀ ਬਣ ਕੇ ਤਿਆਰ ਆਪਣੀ ਰੈਸਪੀ।